ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਦੇ ਵਿਰੁੱਧ ਕਿਸਾਨਾਂ ਖੋਲਿਆ ਮੋਰਚਾ। ਗੁਰਦਾਸਪੁਰ ਬਾਈਪਾਸ ਸਥਿਤ ਪਿੰਡ ਘੁਰਾਲਾ ਤੇ ਕਿਸਾਨਾਂ ਨੇ 80 ਏਕੜ ਅਕਵਾਇਰ ਕਰਨ ਵਿਰੁੱਧ ਸਰਕਾਰ ਖਿਲਾਫ ਕੀਤੀ ਨਾਅਰੇਬਾਜ਼ੀ। ਅੱਜ ਗੁਰਦਾਸਪੁਰ ਦੇ ਪਿੰਡ ਘੁਰਾਲਾ 'ਚ 35 ਤੋਂ 40 ਕਿਸਾਨ ਪਰਿਵਾਰ ਇਕੱਠੇ ਹੋ ਕੇ ਮਤਾ ਪਾਸ ਕਰਦਿਆਂ ਪੰਜਾਬ ਸਰਕਾਰ ਦੀ ਲੈਂਡ ਪੂਲਿੰਗ ਸਕੀਮ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਅਤੇ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਕਿਸਾਨਾਂ ਨੇ ਕਿਹਾ ਕਿ ਅਸੀਂ ਨਹੀਂ ਜ਼ਮੀਨ ਦੇਣਾ ਚਾਹੁੰਦੇ, ਪਰ ਸਰਕਾਰ ਧੱਕੇ ਨਾਲ ਉਹਨਾਂ ਦੀ 80 ਏਕੜ ਜ਼ਮੀਨ ਜ਼ਬਰਦਸਤੀ ਅਕਵਾਇਰ ਕਰਨਾ ਚਾਹੁੰਦੇ ਹੈ, ਜਿਸ ਨੂੰ ਹਰਗਿਜ਼ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਜ਼ਮੀਨ ਐਕਵਾਇਰ ਨਹੀਂ ਹੋਣ ਦੇਵਾਂਗੇ। ਪੰਜਾਬ ਸਰਕਾਰ ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ। ਚੀਫ ਮਿਨਿਸਟਰ ਮੁਰਦਾਬਾਦ। ਚੀਫ ਸਕੱਤਰ
ਮੁਰਦਾਬਾਦ। ਇਹਨਾਂ ਜ਼ਮੀਨਾਂ ਐਕਵਾਇਰ ਕਰਨ ਵਾਲੀ ਸਰਕਾਰ ਮੁਰਦਾਬਾਦ। ਜ਼ਮੀਨਾਂ ਐਕਵਾਇਰ ਕਰਨੀਆਂ ਬੰਦ ਕਰੋ। ਕਿਸਾਨਾਂ ਨਾਲ ਇਨਸਾਫ ਕਰੋ। ਕਿਸਾਨਾਂ ਨਾਲ ਇਨਸਾਫ ਕਰੋ।
ਮੇਰਾ ਨਾਮ ਗੁਰਬੀਰ ਸਿੰਘ ਧਾਲੀਵਾਲ, ਮੈਂ ਇਸ ਪਿੰਡ ਦਾ ਵਸਨੀਕ ਹਾਂ। ਮਤਾ ਇਸ ਕਰਕੇ ਪਾਇਆ ਕਿ ਗਵਰਨਮੈਂਟ ਨੇ ਜਿਹੜੀ ਕੁਝ ਮਹੀਨਿਆਂ ਤੋਂ ਇੱਕ ਲੈਂਡ ਪੂਲਿੰਗ ਵਾਲੀ ਸਕੀਮ ਜਿਹੜੀ ਆ, ਅਖਬਾਰ 'ਚ ਨੋਟੀਫਿਕੇਸ਼ਨ ਕੀਤਾ ਸੀ ਕਿ ਪਿੰਡ ਘੁਰਾਲੇ ਦੀ 80 ਏਕੜ ਜ਼ਮੀਨ ਜੋ ਆ, ਅਸੀਂ ਐਕਵਾਇਰ ਕਰਨ ਜਾ ਰਹੇ ਹਾਂ। ਔਰ ਸਰਕਾਰ ਨੇ ਨਾਲ ਹੀ ਇੰਨੀ ਗੱਲ ਵੀ ਕਹੀ ਕਿ ਜੇ ਕਿਸਾਨ ਦੀ ਸਹਿਮਤੀ ਆ ਤੇ ਉਹ ਜ਼ਮੀਨ ਦੇ ਸਕਦਾ, ਜੇ ਸਹਿਮਤੀ ਨਹੀਂ ਆ ਤੇ ਉਹ ਜ਼ਮੀਨ ਜਿਹੜੀ ਆ ਉਹ ਨਹੀਂ ਦੇ ਸਕਦਾ। ਅਸੀਂ ਉਹਦੇ ਅਗੇਂਸਟ ਜਿੰਨੇ ਪਰਿਵਾਰ ਇੱਥੇ ਬੈਠੇ ਆ, ਸਾਰੇ 80 ਕਿੱਲਿਆਂ ਦੇ ਮਾਲਕ ਸਾਰੇ ਪਰਿਵਾਰ ਇੱਥੇ ਬੈਠੇ ਨੇ, ਔਰ ਅਸੀਂ ਇੱਕ ਮਤਾ ਪਾ ਕੇ ਉਹ ਐਫੀਡੇਵਿਟ ਨਾਲ ਲਾ ਕੇ ਡਰਾਫਟਿੰਗ ਕਰਕੇ ਐਸਡੀਐਮ ਸਾਹਿਬ ਨੂੰ ਮਿਲੇ ਸੀ। ਔਰ ਐਸਡੀਐਮ ਸਾਹਿਬ ਨੂੰ ਪੂਰੇ 80 ਏਕੜ ਦੇ ਮਾਲਕਾਂ ਨੇ ਜਿਹੜੀ ਹੈਗੀ ਆ ਆਪਣੇ ਐਫੀਡੇਵਿਟ ਸੌਂਪ ਦਿੱਤੇ ਕਿ ਅਸੀਂ ਕੋਈ ਬੰਦਾ ਵੀ ਆਪਣੀ ਜਿਹੜੀ ਜ਼ਮੀਨ ਆ ਸਰਕਾਰ ਨੂੰ ਨਹੀਂ ਦੇਣਾ ਚਾਹੁੰਦਾ। ਇਸ ਕਰਕੇ ਇਹ ਜਿਹੜੀ ਸਕੀਮ ਆ ਇਹਨੂੰ ਕੈਂਸਲ ਕੀਤਾ ਜਾਵੇ ਔਰ ਸਾਨੂੰ ਰਾਹਤ ਦਿੱਤੀ ਜਾਵੇ, ਕਿਉਂਕਿ ਪਹਿਲੇ ਤੇ ਝੋਨੇ ਦੇ ਦਿਨ ਸੀ, ਉਦੋਂ ਲੋਕਾਂ ਨੇ ਆਪਣੀਆਂ ਫਸਲਾਂ ਵਿੱਚੇ ਛੱਡ ਕੇ ਤੇ ਆਪਣਾ ਟਾਈਮ ਵੇਸਟ ਕੀਤਾ। ਔਰ ਸਾਨੂੰ ਪਤਾ ਲੱਗਾ ਕਿ ਸਰਕਾਰ ਫਿਰ ਬੜੇ ਜ਼ੋਰ ਨਾਲ ਮਤਲਬ ਚਾਹੁੰਦੀ ਆ ਕਿ ਬੰਦਿਆਂ ਦੀ ਸਹਿਮਤੀ ਬਣ ਜਾਏ ਕਿਸੇ ਤਰੀਕੇ ਨਾਲ ਤੇ ਮਤਲਬ ਅਸੀਂ ਐਕਵਾਇਰ ਕਰ ਲਈਏ। ਅਸੀਂ ਲੋਕ 2-2, 3-3 ਕਿੱਲੇ ਦੇ ਮਾਲਕ ਆ।
ਔਰ ਅਸੀਂ ਸਰਕਾਰ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਮਤਲਬ ਇਹ ਸਕੀਮ ਨੂੰ ਜਿਹੜਾ ਵਾ ਰੱਦ ਕੀਤਾ ਜਾਵੇ। ਉਹਦਾ ਕਾਰਨ ਆ ਕਿ ਅੱਜ ਤੋਂ 20-25 ਸਾਲ ਪਹਿਲੇ ਜਦੋਂ ਬਾਈਪਾਸ ਬਣਿਆ, ਸਾਡੇ ਪਰਿਵਾਰਾਂ ਦੀ, ਸਾਡੇ ਪਿੰਡ ਦੀ ਇਹੀ ਬੰਦੇ ਬੈਠੇ ਆ ਜਿਨ੍ਹਾਂ ਦੀ ਜ਼ਮੀਨ ਅਕਵਾਇਰ ਹੋਈ ਬਾਈਪਾਸ ਦੇ ਵਿੱਚ। ਔਰ ਉਸ ਤੋਂ ਬਾਅਦ ਬਾਈਪਾਸ ਦੇ ਪੈਸੇ ਸਾਨੂੰ 20-20, 25-25 ਸਾਲ ਬਾਅਦ ਪੈਸੇ ਮਿਲੇ। ਉਸ ਤੋਂ ਬਾਅਦ ਸਕੀਮ ਨੰਬਰ 7 ਜਿਹੜੀ ਆ, ਉਹ ਵੀ ਘੁਰਾਲੇ ਦੀ ਮਾਲਕੀ ਸੀ, ਸ਼ਹਿਜ਼ਾਦਾ ਨੰਗਲ ਦੀ, ਉਹ ਵੀ ਇਹੀ ਮਾਲਕ ਨੇ, ਇਹਨਾਂ ਦੀ ਜ਼ਮੀਨ ਅਕਵਾਇਰ ਹੋ ਗਈ। ਹੁਣ ਥਰਡ ਟਾਈਮ ਇਹਨਾਂ ਨੇ ਜਿਹੜੀ 80 ਏਕੜ ਜਿਹੜੀ ਬਚਦੀ ਸੀ, ਉਹ ਜ਼ਮੀਨ ਅਕਵਾਇਰ ਕਰਨ ਜਾ ਰਹੇ ਆ। ਔਰ ਅਸੀਂ ਸਾਡੇ ਸਾਰੇ ਅਫਸਰਾਂ ਨੂੰ, ਡੀਸੀ ਸਾਹਿਬ ਸਾਹਿਬਾਨ ਨੂੰ ਮਿਲ ਕੇ ਸਾਰੀ ਚੀਜ਼ ਦੱਸੀ ਆ। ਸਾਨੂੰ ਪ੍ਰਸ਼ਾਸਨ ਨੇ ਅੱਜ ਤੱਕ ਇੱਕ ਚੀਜ਼ ਵੀ ਨਹੀਂ ਦੱਸੀ ਕਿ ਤੁਸੀਂ ਸਾਰੇ ਬੰਦੇ 80 ਕਿੱਲਿਆਂ ਦੇ ਮਾਲਕ ਜਿਹੜੇ ਹੋ, ਸਾਨੂੰ ਐਫੀਡੇਵਿਟ ਦੇ ਚੁੱਕੇ ਹੋ, ਇਸ ਕਰਕੇ ਅਸੀਂ ਤੁਹਾਡੀ ਜ਼ਮੀਨ ਅਕਵਾਇਰ ਨਹੀਂ ਕਰਾਂਗੇ। ਹੁਣ ਸਾਨੂੰ ਇਹੀ ਪਤਾ ਚੱਲਿਆ ਕਿ ਸਰਕਾਰ ਜ਼ੋਰ ਨਾਲ ਵੀ ਅਕਵਾਇਰ ਕਰ ਰਹੀ ਆ। ਸਾਡੀ ਸਰਕਾਰ ਅੱਗੇ ਇਹੀ ਬੇਨਤੀ ਆ ਕਿ 2-2 ਕਿੱਲੇ ਦੇ ਮਾਲਕ ਆ, ਸਾਰੇ ਲੋਕ ਕਾਰੋਬਾਰ ਕਰ ਰਹੇ ਆਪਣੀ ਜ਼ਮੀਨ ਤੇ, ਕਿਸੇ ਨੇ ਨਰਸਰੀ ਖੋਲੀ ਆ, ਕੋਈ ਖਾਦ ਦਾ ਕੰਮ ਕਰਦਾ, ਕੋਈ ਰੇਤੇ ਦਾ ਕੰਮ ਕਰਦਾ। ਔਰ ਆਉਣ ਵਾਲੇ ਸਮੇਂ 'ਚ ਦੋ ਦੋ ਬੱਚੇ ਆ, ਕਿੱਲਾ ਕਿੱਲਾ, ਡੇਢ ਡੇਢ ਕਿੱਲਾ ਜ਼ਮੀਨ ਆ, ਇਹਨਾਂ ਨੇ ਉੱਥੇ ਰਹਿ ਕੇ ਆਪਣੇ ਕਾਰੋਬਾਰ ਕਰਨੇ ਆ। ਸਰਕਾਰ ਨੂੰ ਅਸੀਂ ਇਹੀ ਕਵਾਂਗੇ ਕਿ ਪਿੰਡ ਘੁਰਾਲੇ ਦੀ ਜ਼ਮੀਨ ਹੀ ਕਿਉਂ ਬਾਰ-ਬਾਰ ਤੁਹਾਨੂੰ ਦਿਸਦੀ ਆ? ਆਪਣਾ ਸਰਵੇ ਕਰਾਓ, ਜਿਹੜੇ ਕੋਨਿਆਂ 'ਚ ਸਰਕਾਰ ਨੇ ਐਕਵਾਇਰ ਜ਼ਮੀਨ ਨਹੀਂ ਕੀਤੀ, ਉਸ ਕੋਨਿਆਂ 'ਚ ਜ਼ਮੀਨ ਐਕਵਾਇਰ ਕਰੇ, ਇਹਨਾਂ ਬੰਦਿਆਂ ਦੀ ਖਲਾਸੀ ਕਰੇ ਸਰਕਾਰ। ਜੇ ਇਹੀ ਹਾਲਾਤ ਰਹੇ ਤੇ ਮੇਰਾ ਖਿਆਲ ਆ ਇਹਨਾਂ ਚੋਂ ਕਿਸਾਨ ਜਿਹੜੇ ਆ ਮਜਬੂਰ ਹੋਣਗੇ ਕਿ ਦਵਾਈ ਖਾਣ ਜਾਂ ਕੁਝ ਐਸੇ ਕਦਮ ਲੈ ਲੈਣ ਕਿ ਉਹ ਸਰਕਾਰ ਦੀ ਜ਼ਿੰਮੇਵਾਰੀ ਹੋਏਗੀ ਕਿ ਕਿਸੇ ਨਾਲ ਜੇ ਧੱਕੇਸ਼ਾਹੀ ਹੋਈ ਜਾਂ ਜ਼ਬਰਦਸਤੀ ਜ਼ਮੀਨ ਅਕਵਾਇਰ ਕੀਤੀ ਗਈ।
ਘੁਰਾਲੇ ਪਿੰਡ ਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ? ਹੋਰ
ਘੁਰਾਲੇ ਪਿੰਡ ਨੂੰ ਇਸ ਕਰਕੇ ਟਾਰਗੇਟ ਕੀਤਾ ਜਾਂਦਾ ਕਿ ਇਹ ਜ਼ਮੀਨ ਹੈਗੀ ਬਹੁਤ ਕਾਸਟਲੀ। ਜੇ 2-2 ਕਿੱਲੇ ਵੀ ਹੈ, ਇੱਕ ਇੱਕ ਜ਼ਮੀਨ ਦਾ ਜਿਹੜਾ ਰੇਟ ਆ 6-6, 7-7 ਕਰੋੜ ਰੁਪਇਆ ਕਿੱਲੇ ਦਾ ਰੇਟ ਆ। ਸਰਕਾਰ ਕਹਿ ਰਹੀ ਕਿ 50,000 ਰੁਪਇਆ ਤੁਹਾਨੂੰ ਸਾਲ ਦਾ ਠੇਕਾ ਦੇਵਾਂਗੇ। ਔਰ ਇਹਦੇ ਵਿੱਚ ਪੋਲੀਟੀਕਲ ਬੰਦਿਆਂ ਦੀ ਇਨਵੋਲਵਮੈਂਟ ਜਿਹੜੀ ਆ ਪਹਿਲਾਂ ਵੀ ਰਹੀ ਆ ਸਦਾ, ਜਿਹੜੀ ਮਰਜ਼ੀ ਰੂਲਿੰਗ ਪਾਰਟੀ ਹੋਵੇ ਉਹਨਾਂ ਦੀ ਇਨਵੋਲਵਮੈਂਟ ਰਹੀ ਆ। ਉਹਨਾਂ ਨੇ ਸਸਤੇ ਭਾਅ ਜ਼ਮੀਨ ਲੈ ਕੇ ਮੁੜ ਕੇ ਮਹਿੰਗੇ ਭਾਅ ਆਪਣੇ ਜਿੰਨੇ ਬੰਦੇ ਹੁੰਦੇ ਆ ਉਹਨਾਂ ਨੂੰ ਮੁੜ ਕੇ ਵਿੱਚੋਂ ਪਲਾਟ, ਵਿੱਚੋਂ ਐਸਸੀਓ ਦਵਾਉਂਦੇ ਆ ਔਰ ਉਹਦੇ ਵਿੱਚੋਂ ਪ੍ਰਾਪਰਟੀ ਦਾ ਕੰਮ ਕਰਦੇ ਆ ਤੇ ਨਫਾ ਚਾਹੁੰਦੇ ਆ। ਹੁਣ ਵੀ 80 ਕਿੱਲੇ ਵਾਲੇ ਬੰਦਿਆਂ ਨੂੰ ਮਾਰਨਾ ਚਾਹੁੰਦੇ ਆ, ਜਦ ਕਿ ਅਸੀਂ ਇਹ ਕੰਮ ਕਦੀ ਵੀ ਨਹੀਂ ਹੋਣ ਦੇਵਾਂਗੇ। ਇਹਦੇ ਬਦਲੇ ਸਾਨੂੰ ਕੁਝ ਵੀ ਕਰਨਾ ਪਵੇ। ਇਸ ਕਰਕੇ ਅਸੀਂ ਬਿਲਕੁਲ ਇਸ ਸਕੀਮ ਨਾਲ ਸਹਿਮਤ ਨਹੀਂ ਆ। ਸਰਕਾਰ ਨੂੰ ਚਾਹੀਦਾ ਕਿ ਇਸ ਜ਼ਮੀਨ ਦਾ ਜਿਹੜਾ ਨੋਟੀਫਿਕੇਸ਼ਨ ਆ ਉਹ ਕੈਂਸਲ ਕੀਤਾ ਜਾਵੇ।
ਮੇਰਾ ਨਾਮ ਕਵਲਪਾਲ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ?
ਇਹ ਸਾਡੀ ਜ਼ਮੀਨ ਲੈਂਡ ਪੂਲਿੰਗ ਤਹਿਤ ਐਕਵਾਇਰ ਕਰ ਰਹੀ ਹੈ ਜੀ ਸਰਕਾਰ, ਤੇ ਆਪਾਂ ਇਹੋ ਚਾਹੁੰਦੇ ਆ ਜੀ, ਸਾਡੀ ਇੱਕ ਇੱਕ ਕਿੱਲਾ, ਦੋ ਦੋ ਕਿੱਲਾ ਜ਼ਮੀਨ ਬਚੀ ਆ, ਦੋ ਵਾਰ ਪਹਿਲਾਂ ਐਕਵਾਇਰ ਹੋ ਚੁੱਕੀ ਆ, ਤੇ ਕਿੱਲਾ ਦੋ ਦੋ ਕਿੱਲੇ ਜਿਹੜੇ ਬਚੇ ਆ ਸਾਡੇ, ਉਹ ਸਾਡੇ ਕੋਲ ਰਹਿਣ ਦਿੱਤੇ ਜਾਣ। ਇਹ ਜੇ ਸਰਕਾਰ ਨੇ ਜ਼ਬਰਦਸਤੀ ਕੋਈ ਕਦਮ ਚੁੱਕਿਆ ਤੇ ਸਾਡੇ ਪਿੰਡ ਦੇ ਸਾਰਿਆਂ ਦੀ ਜ਼ਿੰਮੇਵਾਰ ਸਰਕਾਰ ਹੋਏਗੀ ਜੀ, ਸਾਡੀ ਮੌਤ ਦੀ ਜ਼ਿੰਮੇਵਾਰ ਸਰਕਾਰ ਹੋਏਗੀ।
ਕੀ ਤੁਸੀਂ ਮਨਾ ਕੀਤਾ ਹੈ ਇਸ ਚੀਜ਼ ਦੇ ਉੱਪਰ? ਸਰਕਾਰ ਨੂੰ ਦੱਸਿਆ ਜਾਂ ਪ੍ਰਸ਼ਾਸਨ ਨੂੰ ਦੱਸਿਆ ਇਸ ਬਾਰੇ?
ਹਾਂਜੀ, ਹਾਂਜੀ, ਐਫੀਡੇਵਿਟ ਚ ਦੇ ਚੁੱਕੇ ਆ, ਐਸਡੀਐਮ ਸਾਹਿਬ ਨੂੰ ਦੇ ਚੁੱਕੇ ਆ, ਡੀਸੀ ਨੂੰ ਦੇ ਚੁੱਕੇ ਆ ਜੀ।
ਤੇ ਕੀ ਮੰਗ ਕਰਦੇ ਹੋ ਤੁਸੀਂ?
ਆਪਾਂ ਮੰਗ ਇਹੋ ਕਰਨੇ ਆ ਜੀ, ਸਾਡੀ ਜ਼ਮੀਨ ਜਿਹੜੀ ਆ ਛੱਡੀ ਜਾਵੇ ਤੇ ਸਾਡੇ ਕੋਲ ਹੀ ਰਹਿਣ ਦਿੱਤੀ ਜਾਵੇ।
ਜੇ ਨਹੀਂ ਸਰਕਾਰ ਕਰੇਗੀ ਤੇ ਫਿਰ ਅੱਗੇ ਕੀ ਐਕਸ਼ਨ ਲਿਆ ਜਾਏਗਾ?
ਮੈਂ ਜੱਟ ਦਾ ਪੁੱਤ ਆਂ ਜੀ, ਕਿਸੇ ਵੀ ਕੀਮਤ ਤੇ ਜ਼ਮੀਨ ਅਕਵਾਇਰ ਨਹੀਂ ਹੋਣ ਦਿੱਤੀ ਜਾਵੇਗੀ। ਆਪਾਂ ਹਰ ਤਰ੍ਹਾਂ ਨਾਲ ਵਿਰੋਧ ਕਰਾਂਗੇ, ਜਿਹੜੇ ਵੀ ਕਰਨ ਆਉਣਗੇ ਆਪਾਂ ਰੋਕਾਂਗੇ, ਆਪਾਂ ਕਿਸੇ ਵੀ ਕੀਮਤ ਤੇ ਜ਼ਮੀਨ ਨਹੀਂ ਜਾਣ ਦੇਵਾਂਗੇ ਜੀ।
ਮੈਂ ਮੋਹਨ ਲਾਲ, ਪਿੰਡ ਘਰਾਲੇ ਦਾ ਵਸਨੀਕ ਹਾਂ। ਮੇਰਾ ਲਗਭਗ 60 ਸਾਲ ਉਮਰ ਹੋ ਗਈ ਹੈ ਇਸ ਪਿੰਡ ਦੇ ਵਿੱਚ। ਮੈਂ ਸਰਕਾਰ ਦਾ ਛੋਟਾ ਜਿਹਾ ਨੁਮਾਇੰਦਾ ਸੀ। ਮੈਨੂੰ ਸਰਕਾਰ ਨੇ ਦੋ ਵਾਰੀ ਇਸ ਜ਼ਮੀਨ ਬਾਰੇ ਮੇਰੇ ਪੁੱਛਿਆ ਮੈਨੂੰ ਚੰਡੀਗੜ੍ਹ। ਮੈਂ ਜਾ ਕੇ ਇਹੋ ਹੀ ਗੱਲ ਕਹੀ ਹੈ ਕਿ ਇਹ ਜ਼ਮੀਨ ਸਾਡੀ ਬਹੁਤ ਹੀ ਕੀਮਤੀ ਹੈ ਔਰ ਦੋ ਵਾਰ ਇਸ ਜ਼ਮੀਨ ਨੂੰ ਮਾਰ ਪੈ ਚੁੱਕੀ ਹੈ। ਦੋ ਵਾਰ ਕੀ, ਇੱਕ ਵਾਰ 7 ਨੰਬਰ ਸਕੀਮ, ਇੱਕ ਵਾਰੀ ਬਾਈਪਾਸ ਦੇ ਵਿੱਚ। ਬਾਕੀ ਬਚਦੀ ਜ਼ਮੀਨ ਕਿੱਲਾ ਕਿੱਲਾ ਰਹਿ ਗਈ ਹੈ, ਉਹਦੇ ਵਿੱਚ ਕੁਝ ਬਾਗ ਲੱਗੇ ਆ, ਕੁਝ ਗੋਦਾਮ ਹੈ। ਇਹ ਜ਼ਮੀਨ ਨਹੀਂ ਹੀ ਦੇਣੀ ਤੇ ਨਾ ਹੀ ਦੇਣੀ ਹੈ। ਮੇਰੀ ਕੋਈ ਸਹਿਮਤੀ ਨਹੀਂ ਹੋਈ ਉਹਨਾਂ ਨਾਲ। ਮੈਂ ਅੱਜ ਕਹਿਣਾ, ਗੁਰੂ ਦੀ ਨਗਰੀ, ਗੁਰੂ ਦੇ ਘਰ ਬੈਠਾ ਮੈਂ ਝੂਠ ਨਹੀਂ ਬੋਲਦਾ। ਸੱਚ ਹੈ ਕਿ ਮੈਂ ਇਹੋ ਗੱਲ ਦੇ ਬਿਆਨ ਦਿੱਤੇ ਆ ਕਿ ਇਸ ਜ਼ਮੀਨ ਨੂੰ ਨਹੀਂ ਦੇਣਾ। ਮੈਂ ਮੁੜੀਆ ਸਾਹਿਬ ਨੂੰ ਕਿਹਾ, ਸਾਰਿਆਂ ਨੂੰ ਕਿਹਾ ਵਾ, ਇਸ ਜ਼ਮੀਨ ਨੂੰ ਨਹੀਂ ਦੇਣਾ, ਜੋ ਮਰਜ਼ੀ ਹੋਵੇ। ਮੈਂ ਦੋ ਵਾਰ ਗਿਆ, ਪਹਿਲੀ ਵਾਰ ਮੈਂ ਗਿਆ ਵਾ, ਕੁਝ ਮੇਰੇ ਭਰਾਵਾਂ ਨੇ ਕਿਹਾ ਕਿ ਤੂੰ ਇਕੱਲਾ ਚੱਲ ਗਿਆ। ਮੈਂ ਕਿਹਾ ਮੈਂ ਉਸ ਇਕੱਲੇ ਦੇ ਬਿਆਨ ਦੇ ਕੇ ਆਇਆ ਵਾਂ। ਸੈਕੰਡ ਵਾਰ ਮੈਂ ਫਿਰ ਦੁਬਾਰਾ ਮੈਂ ਅਪੀਲ ਕੀਤੀ, ਇਹਨਾਂ ਨੂੰ ਕੀਤੀ, ਬੇਨਤੀ ਕੀਤੀ ਭਾਈ ਸੋਨੇ ਨੂੰ। ਹੋਰ ਮੈਂ ਸੋਨੇ ਨੂੰ ਸੱਦ ਕੇ, ਸੋਨੇ ਨੂੰ ਕਿਹਾ, "ਸੋ ਮੇਰੇ ਨਾਲ ਚੱਲੋਗੇ?" ਕਹਿੰਦੇ ਚੱਲਾਂਗੇ। ਨਾਂ ਦੱਸਤਾ, ਰਾਤ ਨੂੰ ਕਹਿੰਦੇ ਮੈਸੇਜ ਆ ਕੇ ਨਹੀਂ ਜਾਣਾ। ਫਿਰ ਵੀ ਮੇਰੀ ਮਜਬੂਰੀ ਸੀ, ਮੈਂ ਫਿਰ ਵੀ ਇੱਕ ਕਿਸਾਨ ਭਰਾ ਨੂੰ ਮੇਰੇ ਨਾਲ ਖਲੋਤਾ ਹੈ, ਮੈਨੂੰ ਨਾਲ ਲੈ ਕੇ ਗਿਆ ਕਿ ਕੋਈ ਝੂਠ ਨਾ ਹੋਵੇ, ਸੱਚਾਈ ਆ। ਸੱਚਾਈ ਦੇ ਗੁਰੂ ਦੇ ਘਰ ਬੈਠੇ ਮੈਂ ਸੱਚਾਈ ਬੋਲਣ ਡਿਆ। ਕਿਹਾ ਵਾ ਕਿ ਮੈਂ ਜ਼ਮੀਨ ਨਹੀਂ ਦੇਣੀ, ਮੈਨੂੰ ਕਹਿੰਦੇ ਬਾਹਰ ਚੱਲੋ। ਮੈਂ ਜ਼ਮੀਨ ਦੇਣੀ, ਮੈਨੂੰ ਕਹਿੰਦੇ ਬਾਹਰ ਚੱਲੋ। ਇਹੋ ਹੀ ਬਿਆਨ ਦੇ ਉੱਤੇ ਮੈਂ ਇਹ ਜ਼ਮੀਨ ਨਹੀਂ ਦੇਵਾਂਗੇ, ਮੈਂ ਤੁਹਾਡੇ ਨਾਲ ਆ ਜਿੱਥੋਂ ਤੱਕ।
ਜੇ ਧੱਕਾ ਕੀਤਾ ਗਿਆ ਜਾਂ ਜ਼ਬਰਦਸਤੀ ਜਾਂ ਪ੍ਰਸ਼ਾਸਨ ਦਾ ਅਧਿਕਾਰੀ ਤੁਹਾਡੇ ਕੋਲ ਪਹੁੰਚਿਆ ਕਿ ਤੁਹਾਡੀ ਸਹਿਮਤੀ ਜਾਣੀ ਹੈ?
ਮੇਰੇ ਕੋਲ ਦੇਖੋ, ਮੈਂ ਸਿਰਫ ਗਿਆ ਵਾਂ, ਕੋਈ ਅਧਿਕਾਰੀਆਂ ਦੀ ਗੱਲਬਾਤ ਨਹੀਂ ਹੋਈ। ਸਿਰਫ 500 ਬੰਦਾ ਆਇਆ, 500 ਬੰਦਿਆਂ ਨੂੰ ਹੀ ਉਹਨਾਂ ਸਵਾਲ ਪੁੱਛੇ ਆ, ਅਸੀਂ ਉੱਥੇ ਸੁਣੇ ਆ, ਕੋਈ ਜਵਾਬ ਨਹੀਂ ਦਿੱਤਾ ਸੀ। ਹੁਣ ਵੀ ਦੇਖੋ, ਜਿੱਥੇ ਤੱਕ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਦਾ ਕਿ ਮੈਂ ਤਾਂ ਛੋਟਾ ਜਿਹਾ ਨਿਮਾਣਾ ਹੁੰਦੇ, ਇਸ ਜ਼ਮੀਨ ਦੀ ਜੋ ਵੀ ਕਰ ਰਹੇ ਹੋ, ਇਹਨੂੰ ਵਾਪਸ ਲਿਆ ਜਾਵੇ, ਨਾ ਕਿ ਜਿਹੜੇ ਦੇਖੋ, ਘਰਾਲੇ ਦੀ ਇਸ ਗੱਲ ਦੀ ਤੇ ਮੈਨੂੰ ਕੁਝ ਸਮਝ ਨਹੀਂ ਲੱਗਦੀ ਕਿ ਬਾਰ-ਬਾਰ ਇਸ ਘਰਾਲੇ ਨੂੰ ਕਿਉਂ ਪਿਆ ਜਾਂਦਾ।
ਘਰਾਲਾ ਹੀ ਕਿਉਂ ਗੁਰਦਾਸਪੁਰ ਦੇ ਵਿੱਚ?
ਪਹਿਲੀ ਵਾਰ ਪਏ ਤਾਂ ਵੀ ਘੁਰਾਲੇ ਨੂੰ, ਦੂਜੀ ਵਾਰ ਪਏ ਦੂਜੀ ਘੁਰਾਲੇ ਨੂੰ, ਤੀਜੀ ਵਾਰ ਪਏ ਤਾਂ ਵੀ ਘੁਰਾਲੇ ਨੂੰ। ਇਸ ਗੱਲ ਦੀ ਮੈਨੂੰ ਨਹੀਂ ਸਮਝ, ਨਾ ਕੋਈ ਮੈਨੂੰ ਪਤਾ ਵਾ, ਇਹ ਜ਼ਿਮੀਂਦਾਰਾਂ ਨੂੰ ਪਤਾ ਕਿਤਨਾ ਨੁਕਸਾਨ ਹੋ ਗਿਆ, ਕਿਵੇਂ ਆ, ਕੀ ਹੋਣ ਡਿਆ। ਇਸ ਗੱਲ ਦੀ ਮੈਂ ਵੀ ਨਿਖੇਧੀ ਕਰਦਾ ਕਿ ਯਾਰ ਹਰ ਵਾਰੀ ਦੀ ਵਾਰੀ ਘੁਰਾਲੇ ਨੂੰ ਨਾ ਚੁਣਿਆ ਜਾਵੇ। ਇਸ ਜ਼ਮੀਨ ਨੂੰ ਮੁੜ ਕੇ ਵਾਪਸ ਕੀਤਾ। ਇਹਨਾਂ ਦੀ ਜੋ ਵੀ ਆ, ਚਾਹੇ ਤੇ ਇਹਨਾਂ ਨੂੰ ਨੋਟੀਫਿਕੇਸ਼ਨ ਆ ਗਿਆ, ਮੈਂ ਕਹਿੰਦਾ ਉਹ ਵੀ ਵਾਪਸ ਲਿਆ ਜਾਵੇ, ਕੋਈ ਵੀ ਚਿੱਠੀ ਆਏ ਵਾਪਸ ਕੀਤੇ ਆ। ਮੇਰੀ ਇਹੋ ਹੀ ਮਾਨਯੋਗ
ਪਰ ਮੁੱਖ ਮੰਤਰੀ ਸਾਹਿਬ ਨੇ ਕੱਲ ਕਿਹਾ ਸੀ ਕਿ ਜੇ ਕੋਈ ਸਹਿਮਤ ਆ ਤਾਂ ਹੀ ਲਈ ਜਾਏਗੀ, ਤੁਸੀਂ ਕਹਿ ਰਹੇ ਹੋ ਵਿਰੋਧ ਕੀਤਾ ਜਾ।
ਬਿਲਕੁਲ ਮੈਂ ਨਹੀਂ ਸਹਿਮਤ, ਬਿਲਕੁਲ ਕੋਈ ਨਹੀਂ। ਉਹਨੇ ਪੁੱਛਿਆ, ਉਹਨੇ ਕਿਹਾ ਹੈ ਕਿ ਕੋਈ ਸਹਿਮਤੀ ਨਹੀਂ, ਤੁਹਾਡੇ ਸਹਿਮਤ ਤੋਂ ਬਗੈਰ ਨਹੀਂ ਲਈ ਜਾਏਗੀ ਜ਼ਮੀਨ।
ਤੁਸੀਂ ਇੱਕ ਮਿੰਟ ਕੈਮਰਾ ਇੱਧਰ ਘੁਮਾਇਓ ਸਾਰਿਆਂ ਦਾ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਦੱਸੋ, ਇਹ 80 ਏਕੜਾਂ ਦੇ ਪੂਰੇ ਮਾਲਕ ਆ ਕਿ ਇੱਕ ਅੱਧਾ ਬੰਦਾ ਘੱਟ ਵੱਧ ਹੈਗਾ?
ਮੈਂ ਇਸ ਗੱਲ ਦੀ ਗਰੰਟੀ ਦਿੰਦਾ ਕਿ ਸਾਰੇ ਬੰਦੇ 80 ਏਕੜਾਂ ਦੇ ਮਾਲਕ ਆ, ਕਿੱਲੇ ਕਿੱਲੇ ਦੇ ਰਹਿ ਗਏ ਆ।
ਹਾਂ, ਮਾਲਕ। ਇਸ ਕਰਕੇ ਟੋਟਲੀ ਸਾਰੇ ਬੰਦੇ ਅਸੀਂ ਜਿਹੜੇ ਆ ਇਸ ਸਕੀਮ ਦੇ ਐਂਟੀ ਆ।
ਐਂਟੀ ਆ।
ਅਸੀਂ ਆਪਣੀ ਜ਼ਮੀਨ ਨਹੀਂ ਦੇਣਾ ਚਾਹੁੰਦੇ। ਸਰਕਾਰ ਜ਼ਮੀਨ ਲੈਣਾ ਚਾਹੁੰਦੀ, ਉਹਦਾ ਕਾਰਨ ਜਿਹੜਾ ਵਾ ਉਹ ਸਾਨੂੰ ਅੱਜ ਤੱਕ ਨਹੀਂ ਪਤਾ ਚੱਲ ਸਕਿਆ, ਪਹਿਲਾਂ ਵੀ ਨਹੀਂ ਪਤਾ ਚੱਲ ਸਕਿਆ। ਆ ਮੇਰਾ ਖਿਆਲ ਹਾਈ ਕੋਰਟ ਚੋਂ ਜਾ ਕੇ ਇਹਨਾਂ ਨੇ ਸਕੀਮ ਨੰਬਰ 7 ਦੇ 25 ਸਾਲਾਂ ਬਾਅਦ ਪੈਸੇ ਮਿਲੇ ਆ, ਔਰ ਮਿਲੇ ਵੀ ਜਿਹੜੇ ਆ ਇਸ ਜਿਹੜੇ ਰਹਿੰਦੇ ਮਿਲੇ ਵੀ ਥੋੜੇ ਬਹੁਤੇ ਇਸੇ ਸਰਕਾਰ ਨੇ ਵੀ ਦਿੱਤੇ ਆ। ਤੁਸੀਂ ਇਹ ਦੱਸੋ, 25 ਸਾਲਾਂ ਬਾਅਦ ਕਿਸਾਨ ਨੂੰ ਪੈਸਾ ਮਿਲੇ ਤੇ ਕਿਸਾਨ ਦਾ ਕੀ ਰਹਿ ਜਾਂਦਾ ਪਿੱਛੇ? ਇਸ ਕਰਕੇ ਉਹ ਵੀ
ਇਹ ਲੱਗਦਾ ਕਿ ਇਹ ਜੇ ਚਲੇ ਜਾਂਦੀ ਹੈ ਤੁਹਾਡੀ ਬਿਨਾਂ ਸਹਿਮਤੀ ਤੋਂ ਤੇ ਬੱਚਿਆਂ ਦਾ ਜਿਹੜਾ ਭਵਿੱਖ ਹੈ ਜਿਹੜਾ ਖਰਾਬ ਹੋਏਗਾ।
ਨਹੀਂ, ਭਵਿੱਖ ਤੇ ਦੇਖੋ, ਇਹਨਾਂ ਨੇ ਕਿਹੜੇ ਵਿਚਾਰਿਆਂ ਨੇ ਸਾਰਿਆਂ ਨੇ PhD ਕੀਤੀ ਹੈ? ਇਹ ਕਿਸਾਨੀ ਕਰਦੇ ਆ। ਮੈਂ ਪਹਿਲੇ ਵੀ ਦੱਸਿਆ, ਕੋਈ ਨਰਸਰੀ ਕਰ ਰਿਹਾ, ਕੋਈ ਦੁਕਾਨਦਾਰੀ ਕਰ ਰਿਹਾ, ਕੋਈ ਖੇਤੀ ਕਰ ਰਿਹਾ, ਕੋਈ ਸਬਜ਼ੀ ਦਾ ਕੰਮ ਕਰ ਰਿਹਾ। ਇਹ ਤੋਂ ਇਲਾਵਾ ਇਹਨਾਂ ਦਾ ਧੰਦਾ ਹੀ ਕੋਈ ਨਹੀਂ, ਕਿੱਤਾ ਹੀ ਕੋਈ ਨਹੀਂ ਹੈ। ਔਰ ਇਹਨਾਂ ਦੇ ਨਾਲ ਮਜ਼ਦੂਰ ਵੀ ਜੁੜੇ ਆ ਕਿ ਜਿਹੜੇ ਸਾਡੇ ਪਿੰਡ ਦੇ ਮਜ਼ਦੂਰ ਆ, ਉੱਥੇ ਕੰਮ ਕਰਦੇ, ਇਹਨਾਂ ਕੋਲ ਕੰਮ ਕਰਦੇ, ਉਹ ਵੀ ਆਪਣੇ ਬੱਚੇ ਪਾਲਦੇ ਆ, ਰੋਜੀ ਰੋਟੀ ਕਮਾਉਂਦੇ ਆ, ਔਰ ਸ਼ਹਿਰ ਦਾ ਇਲਾਕਾ ਵਾ। ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਇਹਨੂੰ ਸਕੀਮ ਨੂੰ ਕੈਂਸਲ ਕਰੇ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਮੁੱਖ ਮੰਤਰੀ ਤੱਕ, ਸਰਕਾਰ ਤੱਕ?
ਨਹੀਂ, ਅਸੀਂ ਤੇ ਚੀਫ ਮਿਨਿਸਟਰ ਸਾਹਿਬ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਆ, ਸਾਡੇ ਪਿੰਡ ਅੱਜ ਤੱਕ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਆਇਆ, ਸਰਕਾਰ ਦਾ ਕੋਈ ਅਫਸਰ ਨਹੀਂ ਆਇਆ, ਚਾਹੇ ਉਹ ਛੋਟਾ ਹੋਏ ਚਾਹੇ ਵੱਡਾ ਹੋਏ। ਇਸ ਕਰਕੇ ਸਰਕਾਰ ਨੂੰ ਚਾਹੀਦਾ ਆਪਣੇ ਕੋਈ ਅਫਸਰ ਭੇਜੇ ਇੱਥੇ, ਡਿਸਟ੍ਰਿਕਟ ਲੈਵਲ ਦਾ ਭੇਜੇ, ਆਪਣਾ ਬਲਾਕ ਲੈਵਲ ਦਾ ਭੇਜੇ, ਬੰਦਿਆਂ ਦੇ ਬਿਆਨ ਲੈਣ ਕਿ ਜੋ ਬੰਦੇ ਕਹਿ ਰਹੇ ਆ ਬਿਲਕੁਲ ਸਹੀ ਆ। ਜੇ ਸਹੀ ਆ ਤੇ ਇਹਨੂੰ ਤੁਰੰਤ ਜਿਹੜਾ ਵਾ ਇਹਨੂੰ ਮਤਲਬ ਖਤਮ ਕੀਤਾ ਜਾਏ। ਸਾਰੇ ਬੰਦੇ ਨਹੀਂ ਕਰਨਗੇ ਤੇ ਫਿਰ ਸੜਕਾਂ ਤੇ ਆਵਾਂਗੇ ਜੀ, ਸੜਕਾਂ ਤੇ ਆਵਾਂਗੇ ਔਰ ਇਹਦੇ ਅਗੇਂਸਟ ਜਿੱਥੋਂ ਤੱਕ ਵੀ ਜਾਣਾ ਪਏਗਾ ਸਾਨੂੰ ਸਾਰੇ ਪਰਿਵਾਰ ਜਿਹੜੇ ਆ ਉਹ ਜਾਵਾਂਗੇ, ਔਰ ਮਰਨ ਵਰਤਨ ਰੱਖਣਾ ਪਏਗਾ ਤੇ ਉਹ ਵੀ ਰੱਖਾਂਗੇ।
ਜੇ ਨਹੀਂ ਕਰਨਗੇ ਤੇ ਫਿਰ?
ਜੇ ਨੁਕਸਾਨ ਹੁੰਦਾ ਕਿਸੇ ਬੰਦੇ ਦਾ ਸਾਡੇ ਦਾ ਇਸ ਜ਼ਮੀਨ ਕਰਕੇ, ਉਹਦੀ ਸਰਕਾਰ ਜ਼ਿੰਮੇਵਾਰੀ ਹੋਏਗੀ। ਜੇ ਕੋਈ ਸੁਸਾਈਡ ਕਰਦਾ, ਕੁਝ ਵੀ ਹੁੰਦਾ, ਇਹ ਸਰਕਾਰ ਹੀ ਜ਼ਿੰਮੇਵਾਰੀ ਹੋਏਗੀ। ਉਹਦਾ ਕਾਰਨ ਇਹ ਆ ਕਿ 2 ਮਹੀਨਿਆਂ 'ਚ ਇੱਥੇ ਇੱਕ ਅਫਸਰ ਨੇ ਵੀ ਆ ਕੇ ਇਹਨਾਂ ਦੀ ਆ ਕੇ ਪੁੱਛਿਆ ਨਹੀਂ ਇਹਨਾਂ ਨੂੰ ਕਿ ਤੁਸੀਂ ਦੱਸੋ ਜ਼ਮੀਨ ਦੇਣਾ ਚਾਹੁੰਦੇ ਹੋ ਕਿ ਨਹੀਂ ਦੇਣਾ ਚਾਹੁੰਦੇ। ਜੇ ਕਿਸੇ ਅਫਸਰ ਕੋਲੇ ਢਾਈ ਮੰਗਦੇ ਆ, ਉਹ ਕਹਿੰਦੇ ਜੀ ਤੁਸੀਂ ਐਫੀਡੇਵਿਟ ਆਪਣੇ ਪਹਿਲਾਂ ਦੇ ਚੁੱਕੇ ਹੋ, ਤੁਹਾਡੇ ਐਫੀਡੇਵਿਟ ਅਸੀਂ ਅੱਗੇ ਭੇਜ ਦਿੱਤੇ ਆ। ਇਹਨਾਂ ਨੂੰ ਦੱਸੋ ਤਾਂ ਸਹੀ ਅੱਗੇ ਤੁਸੀਂ ਕਿੱਥੇ ਭੇਜ ਦਿੱਤੇ ਆ, ਜੇ ਅੱਗੇ ਭੇਜੇ ਤੇ ਉਹਦਾ ਰਿਪਲਾਈ ਕੀ ਆ? ਇਸ ਕਰਕੇ ਅਸੀਂ ਸਾਰੇ ਹੀ ਬੰਦੇ, ਤੁਸੀਂ ਇੱਕ ਵਾਰੀ ਕੈਮਰਾ ਕਰਾਓ, ਕਮਾਓ ਕਿ ਹਰ ਬੰਦਾ ਜਿਹੜਾ ਵਾ 2-2, 2.5-2.5 ਕਿੱਲੇ ਦਾ ਮਾਲਕ ਆ। ਤੁਸੀਂ ਆਪ ਸਿਆਣੇ ਹੋ, ਆਪ ਵੇਖੋ। ਇਹ ਸਰਕਾਰ ਨੂੰ ਧੱਕਾ ਨਹੀਂ ਕਰਨਾ ਚਾਹੀਦਾ। ਇਹਦੇ ਬਰਖਲਾਫ ਪੋਲੀਟੀਕਲ ਬੰਦਿਆਂ ਨੂੰ ਵੀ ਚਾਹੀਦਾ ਵਾ, ਚਾਹੇ ਰੂਲਿੰਗ ਪਾਰਟੀ ਦੇ ਹੋਣ, ਉਹਨਾਂ ਨੂੰ ਵੀ ਚਾਹੀਦਾ ਪਲੇਟਫਾਰਮ ਤੇ ਆ ਕੇ ਇੱਕ ਵਾਰੀ ਕਹਿਣ ਕਿ ਤੁਸੀਂ ਆਪਣੇ ਕਾਰੋਬਾਰ ਕਰੋ, ਅਸੀਂ ਤੁਹਾਡੀ ਜ਼ਮੀਨ ਜਿਹੜੀ ਐਕਵਾਇਰ ਨਹੀਂ ਹੋਣ ਦਿੰਦੇ। ਅੱਜ ਤੱਕ ਕੋਈ ਪੋਲੀਟੀਕਲ ਬੰਦਾ ਸਾਡੇ ਗੁਰਦਾਸਪੁਰ ਦਾ, ਚਾਹੇ ਕਿਸੇ ਪਾਰਟੀ ਦਾ ਵੀ ਆ, ਉਹਨਾਂ ਨੇ ਆ ਕੇ ਇੱਕ ਵਾਰੀ ਨਹੀਂ ਪੁੱਛਿਆ ਇਹਨਾਂ ਨੂੰ ਕਿ ਦੱਸੋ ਭਾਈ ਤੁਹਾਨੂੰ ਕੀ ਦੁੱਖ ਤਕਲੀਫ ਆ, ਦੱਸੋ ਕਿਤੇ ਖੜੇ ਹੋਣਾ। ਬਾਹਰ ਜਾ ਕੇ ਜਿੱਥੇ ਮਰਜ਼ੀ ਸਟੇਜਾਂ ਤੇ ਖਲੋ ਕੇ ਜੋ ਮਰਜ਼ੀ ਕਹਿੰਦੇ ਰਹਿਣ। ਜਿਹੜੇ ਪਿੰਡ ਦੀ ਜ਼ਮੀਨ ਐਕਵਾਇਰ ਹੋਈ ਆ, ਕਿਉਂਕਿ ਆਇਆ ਕੋਈ ਤੁਹਾਡੇ ਕੋਲ ਇੱਥੇ ਬੰਦਾ ਕਿਸੇ ਭਾਵ ਦੱਸੋ ਹੈ? ਉਹਨਾਂ ਨੂੰ ਚੰਡੀਗੜ੍ਹ ਲੈ ਜਾਓ ਬੋਲਣ ਲਈ, ਉਹਨਾਂ ਨੂੰ ਮਦਰਾਸ ਲੈ ਜਾਓ ਬੋਲਣ ਲਈ। ਇੱਥੇ ਇੱਕ ਬੰਦੇ ਨੇ ਆ ਕੇ ਨਹੀਂ ਕਿਹਾ, ਚਾਹੇ ਕਿਸੇ ਪਾਰਟੀ ਦਾ, ਚਾਹੇ ਕਾਂਗਰਸ ਦਾ ਆ, ਅਸੀਂ ਖੁਦ ਕਾਂਗਰਸੀ ਹਾਂ। ਨਾ ਕਾਂਗਰਸੀ ਵਾਲੇ ਨੇ, ਨਾ ਆਪ ਵਾਲੇ ਨੇ, ਨਾ ਅਕਾਲੀ ਦਲ ਵਾਲੇ ਨੇ, ਜਿਨ੍ਹਾਂ ਨੇ ਇੰਨਾ ਇੰਨਾ ਚਿਰ ਇੱਥੇ ਨੁਮਾਇੰਦਗੀਆਂ ਕੀਤੀਆਂ ਵਾ। ਔਰ ਗੁਆਂਢ ਪਿੰਡ ਆ ਸਾਡੇ, ਅਕਾਲੀ ਦਲ ਵਾਲੇ ਦਾ ਵੀ ਗੁਆਂਢ ਪਿੰਡ ਆ, ਆਪ ਵਾਲਾ ਵੀ ਇੱਥੋਂ ਮਤਲਬ 1.5 ਕਿਲੋਮੀਟਰ ਆ, ਕਾਂਗਰਸ ਵਾਲਾ ਕਿਲੋਮੀਟਰ ਆ। ਇੱਕ ਬੰਦੇ ਨੂੰ ਆ ਕੇ, ਇੱਕ ਲੇਡੀਜ਼ ਨੂੰ ਆ ਕੇ ਆਸ਼ਵਾਸਨ ਨਹੀਂ ਦਿੱਤਾ ਕਿ ਤੁਹਾਡੇ ਨਾਲ ਇਹ ਚੀਜ਼ ਜਿਹੜੀ ਆ ਨਹੀਂ ਹੋਣ ਦੇਵਾਂਗੇ। ਉਲਟਾ ਜਿਹੜਾ ਇਸ ਚੀਜ਼ ਦਾ ਮੇਰਾ ਖਿਆਲ ਆ ਕਿ ਲੀਡਰ ਲੋਕ ਸਵਾਦ ਲੈਣ ਡੇ ਆ ਕਿ ਇਲੈਕਸ਼ਨਾਂ ਲਾਗੇ ਆ ਰਹੀਆਂ ਤੇ ਠੀਕ ਹੈ, ਇਹਨਾਂ ਨੂੰ ਲੱਗੇ ਰਹਿਣ ਦਿਓ ਤੇ ਮੌਕੇ ਤੇ ਆ ਕੇ ਵੇਖਾਂਗੇ ਕੀ ਕਰਨਾ। ਇਸ ਕਰਕੇ ਸਰਕਾਰ ਅੱਗੇ, ਮਾਨ ਸਾਹਿਬ ਅੱਗੇ ਇੱਕੋ ਹੀ ਬੇਨਤੀ ਆ ਕਿ ਜਦੋਂ ਸਾਰੇ ਹੀ ਅਸੀਂ ਸਹਿਮਤ ਆ, ਸਰਕਾਰ ਜ਼ਮੀਨ ਨਹੀਂ ਦੇਣਾ ਚਾਹੁੰਦੇ, ਤੇ ਇਸ ਪਲੀਜ਼ ਇਹਦੀ ਨੋਟੀਫਿਕੇਸ਼ਨ ਨੂੰ ਜਿਹੜਾ ਵਾ ਰੱਦ ਕੀਤਾ ਜਾਵੇ।